ਮੋਦੀ ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। ਮੋਦੀ ਕਿਸਾਨਾਂ ਦਾ ਵੈਰੀ, ਰੱਖੇ ਫਸਲਾਂ ਤੇ ਅੱਖ ਗਹਿਰੀ। ਸਾਨੂੰ ਵੀ ਪਤਾ ਹੋਣਾ ਚਾਹੀਦਾ ਸਾਡਾ ਕੀ ਕਸੂਰ। ਨਾ ਮਾਰ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਕਿਹੜਾ ਗੁੱਸਾ ਤਾਰੀ ਆਵੇ, ਲਾ ਕੇ ਮੰਡੀਆਂ ਤੇ ਪਾਬੰਦੀ। ਆੜ੍ਹਤੀ ਅਤੇ ਮੁਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਕਿਹੜਾ ਗੁੱਸਾ ਤਾਰਿਆ ਵੇ, ਲਾ ਕੇ ਮੰਡੀਆਂ ਤੇ ਪਾਬੰਦੀ। ਆੜ੍ਹਤੀ ਅਤੇ ਮੁਨੀਮਾਂ ਦੇ ਮਾਰੀ ਹੱਥਾਂ ਉੱਤੇ ਦੰਦੀ। ਕਿਵੇਂ ਬੱਚੇ ਪਾਲੇਂਗੇ ਹੋ ਹੋ, ਕਿਵੇਂ ਬੱਚੇ ਪਾਲੇਂਗੇ ਦਸ ਮੱਝੀਆਂ, ਕਿਵੇਂ ਬੱਚੇ ਪਾਲੇਂਗੇ ਦਸ ਮੰਡੀਆਂ ਦੇ ਮਜ਼ਦੂਰ ਵੇ।
ਬੀਬੀ ਖੜੇ ਮਾੜਾ ਜਿਹਾ।
ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਜੇ ਕਿਸਾਨੀ ਮਰ ਗਈ ਏ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਜੇ ਕਿਸਾਨੀ ਮਰ ਗਈ ਏ, ਫਿਰ ਸਭ ਨੇ ਹੀ ਮਰ ਜਾਣਾ। ਕਿਸਾਨ ਮੂਲ ਮੰਤਰ ਵਸੇਬਾਂ ਦਾ, ਕਿਵੇਂ ਪੈਦਾ ਕਰੂਗਾ ਦਾਣਾ? ਵੱਧ ਜਾਣਾ ਖੁਦਕੁਸ਼ੀਆਂ ਨੇ, ਹੋਏ ਵੱਧ ਜਾਣਾ ਖੁਦਕੁਸ਼ੀਆਂ ਨੇ। ਮੋਦੀ ਵੇਖ ਲਈ ਜ਼ਰੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਰੋਟੀ ਮਿਲਦੀ ਕਿਸਾਨਾਂ ਤੇ, ਨਾਲੇ ਦਾਲਾਂ ਤੇ ਤਰਕਾਰੀ। ਕੱਪੜਾ ਮਿਲੇ ਕਪਾਹਾਂ ਤੇ, ਖਿੱਚ ਕੇ ਜਾਂਦੇ ਨੇ ਤਿਆਰੀ। ਰੋਟੀ ਮਿਲਦੀ ਕਿਸਾਨਾਂ ਤੇ, ਨਾਲੇ ਦਾਲਾਂ ਤੇ ਤਰਕਾਰੀ। ਕੱਪੜਾ ਮਿਲੇ ਕਪਾਹਾਂ ਤੇ, ਖਿੱਚ ਕੇ ਜਾਂਦੇ ਫੁੱਲ ਤਿਆਰੀ। ਫਲ ਫਰੂਟ ਮਿਲਦੇ ਕਿਸਾਨਾਂ ਤੋਂ, ਹੋ ਫਲ ਫਰੂਟ ਮਿਲਦੇ ਕਿਸਾਨਾਂ ਤੋਂ, ਜੋ ਦਿੰਦੇ ਮੁਖੜੇ ਉੱਤੇ ਨੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ। ਨਾ ਮਾਰੇ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ। ਜਿੰਨੀਆਂ ਹੱਟੀਆਂ ਬੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ।
ਲੰਬਾ ਗਾਣਾ ਬਾਬੇ।
ਜਿੰਨੀ ਹੱਟੀਆਂ ਬੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ। ਇਹ ਤਾਈਓ ਮਰਦਾ ਏ, ਤਾਈਓ ਮਰਦਾ ਏ, ਇੱਥੇ ਥਾਂ ਥਾਂ ਚੱਲਦੇ ਯਾਰੇ। ਜਿੰਨੀ ਹੱਟੀਆਂ ਬੱਟੀਆਂ ਨੇ ਸਾਰੀ ਜ਼ਿਮੀਂਦਾਰ ਸਹਾਰੇ। ਇਹ ਤਾਈਓ ਮਰਦਾ ਏ, ਇੱਥੇ ਥਾਂ ਥਾਂ ਚੱਲਦੇ ਯਾਰੇ। ਜੱਟ ਹਲ ਵਾਹੁੰਦਾ ਮਰ ਗਿਆ ਵੇ, ਹੋ ਜੱਟ ਹਲ ਬੰਦਾ ਮਰ ਗਿਆ ਵੇ, ਗੋਹਾ ਚੁੱਕਦੀ ਮਰ ਗਈ ਹੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ।
ਹਾਂ ਹਾਂ, ਮਾਰ ਆ ਮਾਰ ਜ਼ਾਲਮਾ ਵੇ ਪੇਕੇ ਤੱਤੜੀ ਦੇ ਦੂਰ।
ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ, ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ, ਕੀ ਮੈਂ ਕੱਢਿਆ ਰਾਜ ਵਿਦੇਸੀ, ਜੇ ਆ ਗਈ ਬਾਹਰੋਂ ਕੰਪਨੀਆਂ ਫੇਰ ਦੂੰ ਇੰਡੀਆ ਉੱਤੇ ਦਰੇਸੀ।
ਅਜੇ ਵੀ ਚੱਲ ਰਿਹਾ।
ਪੁੱਛ ਭਗਤ ਸਿੰਘ ਸੁਖਦੇਵ ਸਰਾਭੇ ਤੋਂ, ਕੀ ਮੈਂ ਕੱਢਿਆ ਰਾਜ ਵਿਦੇਸੀ, ਜੇ ਆ ਗਈ ਬਾਹਰੋਂ ਕੰਪਨੀਆਂ ਫੇਰ ਦੂੰ ਇੰਡੀਆ ਉੱਤੇ ਦਰੇਸੀ। ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਹੋ ਵੇ ਤੂੰ ਕੀ ਸਾਰ ਜਾਣੇ ਭਾਰਤ ਦੀ, ਵਿਦੇਸ਼ਾਂ ਵਿੱਚ ਫਿਰਦਾ ਵਾਂਗ ਲੰਗੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ।
ਹਾਂ,
ਬੰਦ ਕਰਦੇ ਬਿੱਲ ਨਜਾਇਜ਼ਾਂ ਨੂੰ, ਬੰਦ ਕਰਦੇ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ, ਖੁਸ਼ ਰੱਖ ਤੂੰ ਪਬਲਿਕ ਨੂੰ, ਮੁੜਨੀ ਮਿਲਣੀ ਨਹੀਂ ਮੁੜਨੇ ਜੂਨਾ, ਖੁਸ਼ ਰੱਖ ਤੂੰ ਪਬਲਿਕ ਨੂੰ, ਨਹੀਂ ਉਹ ਮਿਲਣੇ ਮਨੁੱਖੀ ਜੁਮ ਜੂਨਾ।
ਬੱਲੇ ਬੱਲੇ। ਵਿੱਚੋਂ ਥੋੜਾ ਭੁੱਲ ਗਏ, ਕੋਈ ਨਹੀਂ, ਬਹੁਤ ਵਧੀਆ।
ਬਹੁਤ ਵਧੀਆ ਗਾਇਆ ਬਾਪੂ ਜੀ।
ਉਹ ਬੰਦ ਕਰ ਬਿੱਲ ਨਜਾਇਜ਼ਾਂ ਨੂੰ, ਜਿਹੜੀਆਂ ਕੱਢੀਆਂ ਨਜਾਇਜ਼ ਕਾਨੂੰਨਾਂ, ਖੁਸ਼ ਰੱਖ ਤੂੰ ਪਬਲਿਕ ਨੂੰ, ਨਹੀਂ ਉਹ ਮਿਲਣੀ ਮਨੁੱਖੀ ਜੂਨਾ। ਤਾਰਾ ਸਿੰਘ ਮਠਿਆੜਾਂ ਦਾ, ਤਾਰਾ ਸਿੰਘ ਮਠਿਆੜਾਂ ਦਾ ਦਿਲ ਕਰਨਾ ਚਕਨਾ ਚੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ ਵੇ ਨਾ ਮਾਰੀ ਮੋਦੀ ਆਵੇ, ਕਿਸਾਨ ਪਹਿਲਾਂ ਹੀ ਮਜਬੂਰ।
ਨਾ ਮਾਰ। ਵਾਹ ਜੀ ਵਾਹ, ਵਾਹ ਜੀ ਵਾਹ, ਬੱਲੇ ਵੇ ਨਾ ਮਾਰ ਜ਼ਾਲਮ ਸੋਨ ਹਾਂ, ਨਾ ਮਾਰ ਜ਼ਾਲਮਾ ਵੇ ਪੇਕੇ ਤੱਤੜੀ ਦੇ ਦੂਰ, ਉਹ ਤਰਜ ਹੈ ਨੀ।
ਬੋਲੇ ਸੋਨਿਹਾ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਬਹੁਤ ਸ਼ੁਕਰੀਆ ਜੀ।